ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕੂਮ ਕਲਾਂ ਤੇ ਆਪਣੇ ਨਾਲ ਮੌਜੂਦ ਨੇ ਕਿਸਾਨ ਵੀਰ ਜਿਹੜੇ ਕਿ ਸਰੋਂ ਦੀ ਬਹੁਤ ਵੱਡੇ ਏਰੀਆ ਦੇ ਵਿੱਚ ਖੇਤੀ ਕਰ ਰਹੇ ਨੇ ਤੇ ਇਹਨਾਂ ਦੇ ਖੇਤ ਵਿੱਚ ਅੱਜ ਥ੍ਰੈਸ਼ਰ ਚੱਲ ਰਿਹਾ ਸੀ ਤੇ ਆਪਾਂ ਅੱਜ ਖੇਤ ਵਿੱਚ ਹੀ ਪਹੁੰਚੇ ਸੀ ਤਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਕਿਹੜੀ ਵੈਰਾਈਟੀ ਜਿਹੜੀ ਆ ਉਹ ਲਗਾਈ ਹੋਈ ਸੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਜੀ, ਠੀਕ ਠਾਕ ਹੋ ਜੀ?
ਹਾਂਜੀ ਭਾਜੀ, ਵਧੀਆ।
ਅੱਛਾ ਜੀ ਭਾਜੀ, ਇਹ ਦੱਸੋ ਜੀ, ਇਹ ਤੁਸੀਂ ਕਿਹੜੀ ਵੈਰਾਈਟੀ ਲਾਈ ਹੋਈ ਹੈ ਜੀ?
ਭਾਜੀ, ਇਹ ਸਟਾਰ ਕੰਪਨੀ ਆ, 10-15 ਦੀ ਵੈਰਾਈਟੀ ਲਾਈ ਹੈ ਜੀ।
ਸਟਾਰ ਕੰਪਨੀ ਦੀ 10-15 ਜੀ?
ਹਾਂਜੀ।
ਅੱਛਾ ਜੀ, ਇਹ ਆਪਣੇ ਤੁਸੀਂ ਕਿੰਨੇ ਏਕੜ ਦੇ ਵਿੱਚ ਲਾਈ ਹੋਈ ਹੈ ਜੀ?
ਇਹ ਭਾਜੀ ਆਪਾਂ ਨੇ 12 ਏਕੜ 'ਚ ਲਾਈ ਹੈ ਜੀ।
12 ਏਕੜ ਵਿੱਚ?
ਹਾਂਜੀ।
ਠੀਕ ਹੈ ਜੀ। ਇਹ ਇਸ ਵੈਰਾਈਟੀ ਬਾਰੇ ਸਾਨੂੰ ਥੋੜੀ ਜਿਹੀ ਤੁਸੀਂ ਡਿਟੇਲ 'ਚ ਜਾਣਕਾਰੀ ਦਿਓ ਵੀ ਇਹਦੀ ਕੀ ਕੀ ਖਾਸੀਅਤ ਹੈ ਜੀ।
ਭਾਜੀ, ਇੱਕ ਦਾਣਾ ਦਾ ਤੇ ਮੋਟਾ ਤੇ ਵਧੀਆ ਹੁੰਦਾ ਜੀ।
ਇੱਕ ਤਾਂ ਇਹਦਾ ਦਾਣਾ ਮੋਟਾ ਵਧੀਆ ਹੁੰਦਾ।
ਹਾਂਜੀ। ਇੱਕ ਇਹ ਇਹਦੀ ਇੱਕ ਫਲੀ 'ਚ ਤਕਰੀਬਨ 20 ਤੋਂ 22 ਦਾਣੇ ਹੁੰਦੇ ਨੇ ਜੀ।
ਇੱਕ ਫਲੀ 'ਚ 20-22 ਦਾਣੇ, ਠੀਕ ਆ ਜੀ।
ਬਿਲਕੁਲ ਜੀ। ਇੱਕ ਇਹ 'ਚ ਫਲੀ ਝੜਨ ਦੀ ਕੋਈ ਸਮੱਸਿਆ ਨਹੀਂ ਆਉਂਦੀ ਹੈਗੀ ਜੀ।
ਠੀਕ ਆ ਜੀ।
ਤੇ ਬਾਕੀ ਘੱਟ ਸਮੇਂ 'ਚ ਪੱਕ ਕੇ ਬਿਲਕੁਲ ਤਿਆਰ ਹੋ ਜਾਂਦੀ ਹੈ ਜੀ।
ਘੱਟ ਸਮੇਂ 'ਚ ਪੱਕ ਜਾਂਦੀ ਹੈ। ਕਿੰਨੇ ਦਿਨ ਪਹਿਲਾਂ ਪੱਕ ਕੇ ਤਿਆਰ ਹੋ ਜਾਂਦੀ ਹੈ ਦੂਸਰੀਆਂ ਵੈਰਾਈਟੀ ਨਾਲੋਂ?
ਇਹ ਤਕਰੀਬਨ ਆ ਜਾਂਦੀ ਹੈ ਜੀ 10 ਤੋਂ 15 ਦਿਨ ਪਹਿਲਾਂ ਪੱਕ ਕੇ ਤਿਆਰ ਹੋ ਜਾਂਦੀ ਹੈ ਜੀ।
ਯਾਨੀ 15 ਦਿਨ ਪਹਿਲਾਂ ਤਿਆਰ ਹੋ ਜਾਂਦੀ ਹੈ।
ਤਕਰੀਬਨ 15 ਦਿਨ ਮੰਨ ਕੇ ਚੱਲੋ, ਵਧੀਆ ਤਿਆਰ ਹੋ ਜਾਂਦੀ ਹੈ ਜੀ।
ਠੀਕ ਆ ਜੀ।
ਹਾਂਜੀ। ਤੇ ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਜੀ, ਤੇਲ ਦੀ ਮਾਤਰਾ ਸਭ ਤੋਂ ਜ਼ਿਆਦਾ 40 ਤੋਂ ਲੈ ਕੇ 42% ਵੱਧ ਹੁੰਦੀ ਹੈ ਜੀ।
ਅੱਛਾ ਜੀ, ਇਹ ਗੱਲ ਮੈਂ ਹੋਰ ਵੀ ਕਿਸਾਨਾਂ ਕੋਲੋਂ ਸੁਣੀ ਆ ਵੀ ਤੇਲ ਦੀ ਮਾਤਰਾ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਆ, 40-42%। ਮੈਂ ਉਹਨਾਂ ਦੇ ਮੂੰਹੋਂ ਵੀ ਇਹ ਗੱਲ ਸੁਣੀ ਆ।
ਸੁਣੀ ਹੈ। ਬਾਕੀ ਭਾਜੀ, ਇਹ ਠੰਡ ਪ੍ਰਤੀ ਸਹਿਣਸ਼ੀਲਤਾ ਜੀ ਵਧੀਆ ਹੁੰਦੀ ਹੈ।
ਠੰਡ ਪ੍ਰਤੀ ਸਹਿਣਸ਼ੀਲ ਹੈ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਇਹਦਾ ਝਾੜ ਬਾਰੇ ਦੱਸੋ, ਕਿੰਨੇ ਕੁ ਕੁਇੰਟਲ ਝਾੜ ਇਹਦਾ ਏਕੜ ਦਾ ਆ ਜਾਂਦਾ ਜੀ?
ਭਾਜੀ, ਤਕਰੀਬਨ ਝਾੜ ਪ੍ਰਤੀ ਏਕੜ ਦਾ 10 ਤੋਂ 11 ਕੁਇੰਟਲ ਪਰ ਏਕੜ ਦਾ ਆ ਜਾਂਦਾ ਸਰੋਂ ਦਾ ਜੀ।
ਠੀਕ ਆ ਜੀ। ਤੁਸੀਂ ਕੋਈ ਇਹ ਤੇ ਸਪਰੇਅ ਵਗੈਰਾ ਕੀਤੀ ਹੈ ਕਿ ਨਹੀਂ?
ਨਹੀਂ ਭਾਜੀ, ਸਰੋਂ ਵਗੈਰਾ ਸਪਰੇਅ ਵਗੈਰਾ ਕੋਈ ਨਹੀਂ ਕੀਤੀ ਸਰੋਂ ਤੇ।
ਸਪਰੇਅ ਪਤਾ ਇਸ ਵਾਰ ਤੇਲਾ ਵੀ ਪਿਆ ਨਹੀਂ ਹੈਗਾ।
ਤੇਲਾ ਪਿਆ ਨਹੀਂ, ਹਾਂਜੀ, ਬਿਲਕੁਲ ਸਹੀ ਗੱਲ ਹੈ।
ਠੀਕ ਹੈ ਜੀ। ਤੇ ਬਾਕੀ ਮੰਡੀ 'ਚ ਵੇਚਣ 'ਚ ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਨਹੀਂ, ਸਮੱਸਿਆ ਤਾਂ ਕੋਈ ਨਹੀਂ ਆਉਂਦੀ ਜੀ, ਬਿਲਕੁਲ ਨਹੀਂ ਆਉਂਦੀ।
ਵਧੀਆ ਵਿਕ ਜਾਂਦੀ ਹੈ।
ਵਧੀਆ ਵਿਕ ਜਾਂਦੀ ਹੈ ਜੀ।
ਬਾਕੀ ਤੁਸੀਂ ਇਸ ਵੈਰਾਈਟੀ ਤੋਂ ਖੁਸ਼ ਹੋ ਫਿਰ ਪੂਰੀ ਤਰ੍ਹਾਂ?
ਹਾਂਜੀ ਭਾਜੀ, ਬਹੁਤ ਵਧੀਆ ਖੁਸ਼ ਹਾਂ ਜੀ।
ਅੱਛਾ ਜੀ।
ਹਾਂਜੀ।
ਤੇ ਚਲੋ ਠੀਕ ਆ ਭਾਜੀ, ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ। ਹਾਂਜੀ ਦੋਸਤੋ, ਇਸ ਵਾਰ ਪੰਜਾਬ ਦੇ ਵੱਡੇ ਏਰੀਏ ਵਿੱਚ ਸਟਾਰ ਕੰਪਨੀ ਦੀ 10-15 ਸਰੋਂ ਜਿਹੜੀ ਆ ਲੱਗੀ ਹੋਈ ਆ ਤੇ ਕਿਸਾਨਾਂ ਦੇ ਸਾਨੂੰ ਵਧੀਆ ਪੋਜ਼ਿਟਿਵ ਫੀਡਬੈਕ ਜਿਹੜੇ ਨੇ ਉਹ ਮਿਲ ਰਹੇ ਨੇ। ਧੰਨਵਾਦ।